ਹਾਂਜੀ ਦੋਸਤੋ, Baba property channel ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਜਿਹੜੀ ਆ, ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਪੰਜ ਮਰਲਿਆਂ ਤੋਂ ਪਲੱਸ ਇਹ ਜਗ੍ਹਾ ਦੇ ਵਿੱਚ ਬਣੀ ਹੋਈ ਆ। ਸੋ ਐਲੀਵੇਸ਼ਨ ਜਿਹੜਾ ਫਰੰਟ ਆ, ਤੁਸੀਂ ਕੋਠੀ ਦਾ ਦੇਖ ਸਕਦੇ ਹੋ। ਐਂਟਰੀ ਗੇਟ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ, ਅੱਜ ਕੱਲ੍ਹ ਦੇ ਸਮੇਂ ਦੇ ਮੁਤਾਬਕ ਜਿਹੜਾ ਗੇਟ ਆ ਬਹੁਤ ਹੀ ਸੋਹਣਾ ਜਿਹੜਾ ਲੱਗਿਆ ਹੋਇਆ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈ ਇਸ ਕੋਠੀ ਦਾ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਸੋ ਕਾਫੀ ਖੁੱਲ੍ਹੇ ਡੁੱਲੇ ਪੋਰਚ ਦੇ ਨਾਲ ਇਹ ਕੋਠੀ ਜਿਹੜੀ ਆ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਇਹ ਵਿਊ ਜਿਹੜਾ ਬਹੁਤ ਹੀ ਸ਼ਾਨਦਾਰ ਆ। ਫਸਟ ਫਲੋਰ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਆਜੋ ਫਿਰ ਐਂਟਰ ਕਰਦੇ ਆ ਆਪਾਂ ਇਸ ਕੋਠੀ ਦੀ ਲੌਬੀ ਦੇ ਵਿੱਚ। ਸੋ ਜਿਹੜੇ ਵੀਰ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਦੋ ਸੈਕਿੰਡ ਦੀ ਵੀਡੀਓ ਦੇਖ ਕੇ ਦੋ ਦੋ ਰੇਟ ਪੁੱਛਣ ਦੀ ਨਾ ਕਰਿਆ ਕਰੋ ਔਰ ਜਗ੍ਹਾ ਪੁੱਛਣ ਦੀ ਨਾ ਕਰਿਆ ਕਰੋ। ਤੁਹਾਡੇ ਵਾਸਤੇ ਆਪਾਂ ਵੀਡੀਓ ਬਣਾਈ ਦੀਆਂ ਬਾਈ ਜੀ। ਸੋ ਟਾਈਮ ਕੱਢੀ ਦਾ, ਜਾ ਕੇ ਪਹਿਲਾਂ ਵੀਡੀਓ ਬਣਾ ਕੇ ਲਿਆਈ ਦੀਆਂ, ਫਿਰ ਐਡਿਟ ਕਰੀ ਦੀਆਂ, ਫਿਰ ਚੈਨਲ ਤੇ ਪਾਈ ਦੀਆਂ। ਸੋ ਤੁਹਾਨੂੰ ਸੌਖਾ ਹੋ ਜੇ, ਤੁਸੀਂ ਘਰੇ ਬੈਠੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਸਾਡੇ ਵਾਸਤੇ ਇਹ ਕੋਠੀ ਠੀਕ ਰਹੂਗੀ ਜਾਂ ਨਹੀਂ ਠੀਕ ਰਹੂਗੀ। ਸੋ ਕਈ ਵੀਰ ਵੀਡੀਓ ਦੇਖਣ ਤੋਂ ਪਹਿਲਾਂ ਹੀ ਜਲਦੀ ਜਲਦੀ ਬਾਈ ਜੀ ਜਗ੍ਹਾ ਦੱਸ ਦਿਓ, ਲੋਕੇਸ਼ਨ ਦੱਸ ਦਿਓ, ਅਸੀਂ ਜਲਦੀ ਜਲਦੀ ਜਾ ਕੇ ਤੇ ਕੋਠੀ ਨੂੰ ਖਰੀਦ ਲਈਏ ਤੇ ਡੀਲਰ ਭਾਜੀ ਹੋਰਾਂ ਨੂੰ ਬਾਹਰ ਕੱਢ ਦਈਏ। ਸੋ ਐਸੀ ਸੋਚ ਨਾ ਰੱਖਿਆ ਕਰੋ। ਤੇ ਆਪਾਂ ਇਸ ਕੋਠੀ ਦੀ ਰਸੋਈ ਦੇ ਵਿੱਚ ਆ ਜੀ, ਔਰ ਬਹੁਤ ਹੀ ਸੋਹਣਾ ਰਸੋਈ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ। ਚਾਹੇ ਚਿਮਨੀ ਹੋਵੇ, ਚਾਹੇ ਕਬਰਡ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਅਸੈਸਰੀ ਦੇ ਨਾਲ ਜਿਹੜੀ ਆ ਇਹ ਰਸੋਈ ਤਿਆਰ ਕੀਤੀ ਗਈ ਆ। ਬੈਕ ਸਾਈਡ ਦੇ ਉੱਤੇ ਵਾਸ਼ਿੰਗ ਵਾਸਤੇ ਜਿਹੜੇ ਆ ਅਲੱਗ ਤੋਂ ਹੀ ਜੋ ਅੱਜ ਕੱਲ੍ਹ ਚੱਲਦਾ, ਔਰ ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਰਸੋਈ ਬਣੀ ਹੋਈ ਆ। ਸਾਰੀ ਕੋਠੀ ਦੀ ਗੱਲ ਕਰੀਏ ਤਾਂ ਬਹੁਤ ਹੀ ਇਕੱਲਾ ਇਕੱਲਾ ਕੰਮ ਆ ਜਿਹੜਾ ਤੁਸੀਂ ਲੌਬੀ ਦੇ ਵਿੱਚ ਐਲ ਈ ਡੀ ਪੈਨਲ ਦੇਖ ਸਕਦੇ ਹੋ। ਸੋ ਰੇਟ ਦੀ ਗੱਲ ਕਰੀਏ ਤਾਂ ਪਚਵੰਜਾ ਲੱਖ ਰੁਪਏ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਪਚਵੰਜਾ ਲੱਖ ਰੁਪਏ ਡਿਮਾਂਡ ਕੀਤੀ ਆ। ਲੁਧਿਆਣਾ ਫਿਰੋਜ਼ਪੁਰ ਰੋਡ I T ਦੇ ਕੋਲੇ ਇਹ ਕੋਠੀ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਲੁਧਿਆਣਾ ਫਿਰੋਜ਼ਪੁਰ ਰੋਡ I T ਦੇ ਕੋਲੇ ਇਹ ਤੁਹਾਡੇ ਵਾਸਤੇ ਜਿਹੜੀ ਆ ਕੋਠੀ ਆਪਾਂ ਲੈ ਕੇ ਆਏ ਆ। ਬਹੁਤ ਹੀ ਸ਼ਾਨਦਾਰ ਏਰੀਆ ਔਰ ਬਹੁਤ ਹੀ ਸੋਹਣੀ ਆਸੇ-ਪਾਸੇ ਦੀ ਜਿਹੜੀ ਆ ਰਿਹਾਇਸ਼ ਹੈਗੀ ਆ। ਕੋਈ ਵੀ ਮਾੜਾ ਘਰ ਨਹੀਂ ਗਾ। ਸੋ ਬਹੁਤ ਹੀ ਸ਼ਾਨਦਾਰ ਕੋਠੀਆਂ ਆਸੇ-ਪਾਸੇ ਵੀ। ਸੋ ਇਹ ਫਸਟ ਬੈੱਡਰੂਮ ਦੇ ਵਿੱਚ ਆਪਾਂ ਹੈਗੇ ਆ ਔਰ ਕਬਰਡ ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜੇ ਆ ਕਬਰਡਸ ਬਣੇ ਹੋਏ ਆ। ਡਾਊਨ ਸੀਲਿੰਗ ਆ ਜਿਹੜੀ ਆ ਸਾਰੀ ਕੋਠੀ ਦੇ ਵਿੱਚ ਹੋਈ ਵੀ ਆ। ਸੋ ਵੈਂਟੀਲੇਸ਼ਨ ਵਾਸਤੇ ਇਹ ਜਾਲ ਵੀ ਦਿੱਤਾ ਹੋਇਆ। ਸੋ ਦੋ ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਆ, ਦੋਨਾਂ ਬੈੱਡਰੂਮਾਂ ਦੇ ਵਿੱਚ ਕਬਰਡ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬੜੇ ਸ਼ਾਨਦਾਰ ਜਿਹੜੇ ਆ ਤਿਆਰ ਕੀਤੇ ਗਏ ਆ।
ਸੋ ਆਪਾਂ ਚੱਲਦੇ ਹਾਂ ਜੀ ਦੂਸਰੇ ਬੈੱਡਰੂਮ ਦੇ ਵਿੱਚ। ਚਾਹੇ ਵਾਸ਼ਰੂਮ ਦੀ ਗੱਲ ਕਰੀਏ, ਅਟੈਚ ਵਾਸ਼ਰੂਮ ਆ ਔਰ ਬਹੁਤ ਹੀ ਸੋਹਣੇ ਜਿਹੜੇ ਆ ਵਾਸ਼ਰੂਮ ਵੀ ਤਿਆਰ ਕੀਤੇ ਗਏ ਆ। ਬਹੁਤ ਹੀ ਸੋਹਣੇ ਜਿਹੜੇ ਆ ਕਬਰਡ ਜਿਹੜੇ ਆ ਉਹ ਵੀ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਫਰੈਸ਼ ਕੋਠੀ ਆ, ਪੰਜ ਮਰਲਿਆਂ ਤੋਂ ਪਲੱਸ ਜਿਹੜੀ ਆ ਜਗ੍ਹਾ ਹੈਗੀ ਆ। ਪਚਵੰਜਾ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਜਿਹੜੀ ਆ ਹੋਰ ਵੀ ਛੂਟ ਹੋ ਜਾਊਗੀ। ਸੋ ਵਾਸ਼ਰੂਮ ਜਿਹੜੇ ਆ ਉਹ ਵੀ ਬਹੁਤ ਹੀ ਸੋਹਣੇ ਜਿਹੜੇ ਆ ਤਿਆਰ ਕੀਤੇ ਗਏ ਆ। ਬਹੁਤ ਹੀ ਸੋਹਣੇ ਜਿਹੜੇ ਆ ਟਾਇਲਸ ਦਾ ਕੰਮ ਹੋਇਆ ਵੀ ਆ, ਟੈਪਸ ਦਾ ਕੰਮ ਆ ਜਿਹੜਾ ਹੋਇਆ ਵੀ ਆ ਔਰ ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਗਰਾਊਂਡ ਫਲੋਰ ਤੇ ਦੋ ਬੈੱਡਰੂਮ ਆ, ਫਸਟ ਫਲੋਰ ਤੇ ਇੱਕ ਬੈੱਡਰੂਮ ਆ ਤੇ ਆਜੋ ਚੱਲਦੇ ਆ ਫਿਰ ਆਪਾਂ ਫਸਟ ਫਲੋਰ ਤੇ। ਸੋ ਪੌੜੀਆਂ ਦੀ ਗੱਲ ਕਰੀਏ, ਸਟੀਲ ਦੀ ਰੈਲਿੰਗ ਆ, ਪੱਥਰ ਜਿਹੜਾ ਉਹ ਲੱਗਿਆ ਹੋਇਆ। ਬਹੁਤ ਹੀ ਸ਼ਾਨਦਾਰ ਜਿਹੜੀਆਂ ਡਾਊਨ ਸੀਲਿੰਗ ਆ ਜਿਹੜੀ ਉਹ ਹੋਈ ਵੀ ਆ, ਤੁਸੀਂ ਦੇਖ ਸਕਦੇ ਹੋ ਫਸਟ ਫਲੋਰ ਦੇ ਉੱਤੇ ਵੀ। ਔਰ ਲੌਬੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਆ। ਬੈਕ ਸਾਈਡ ਤੇ ਜਿਹੜਾ ਵਿਹੜਾ ਵੀ ਦਿੱਤਾ ਹੋਇਆ, ਆਪਾਂ ਦੇਖਾਂਗੇ ਵੀਡੀਓ ਦੇ ਲਾਸਟ ਲਾਸਟ ਤੇ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਤੀਸਰਾ ਬੈੱਡਰੂਮ। ਸੋ ਡਾਊਨ ਸੀਲਿੰਗ ਦੀ ਗੱਲ ਕਰਦੇ ਸੀ, ਕਬਰਡ ਦੀ ਗੱਲ ਕਰਦੇ ਸੀ, ਐਲ ਈ ਡੀ ਪੈਨਲ ਤੁਸੀਂ ਦੇਖ ਸਕਦੇ ਹੋ, ਵਾਸ਼ਰੂਮ ਤੁਸੀਂ ਦੇਖ ਸਕਦੇ ਹੋ। ਤਾਂ ਜਿਹੜਾ ਜਿੰਨਾ ਵੀ ਕੰਮ ਹੋਇਆ ਬੜਾ ਸ਼ਾਨਦਾਰ ਇਸ ਕੋਠੀ ਦਾ ਹੋਇਆ ਵੀ ਆ। ਦੋ ਬਾਏ ਚਾਰ ਦੀ ਵਾਈਟ ਕਲਰ ਦੀ ਜਿਹੜੀ ਆ ਟਾਇਲ ਲੱਗੀ ਹੋਈ ਆ। ਇਹ ਅਟੈਚ ਜਿਹੜਾ ਵਾਸ਼ਰੂਮ ਆ ਔਰ ਬਹੁਤ ਹੀ ਸੋਹਣੇ ਜਿਹੜੇ ਆ ਵਾਸ਼ਰੂਮ ਆ ਉਹ ਤਿਆਰ ਕੀਤੇ ਗਏ ਆ। ਪਚਵੰਜਾ ਲੱਖ ਰੁਪਈਆ ਡਿਮਾਂਡ ਆ। ਲੁਧਿਆਣਾ ਫਿਰੋਜ਼ਪੁਰ ਰੋਡ I T ਦੇ ਕੋਲੇ ਇਹ ਕੋਠੀ ਤੁਹਾਨੂੰ ਮਿਲੂਗੀ। ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਇਹ ਕੋਠੀ ਜਿਹੜੀ ਆ ਪੰਜ ਮਰਲੇ ਤੋਂ ਪਲੱਸ ਪਈ ਆ। ਇਹ ਪੂਜਾ ਰੂਮ ਬਣਿਆ ਹੋਇਆ ਤੇ ਜਿਹੜੇ ਵਿਊ ਦੀ ਆਪਾਂ ਗੱਲ ਕਰਦੇ ਸੀ ਉਹ ਆਪਾਂ ਦੇਖਦੇ ਹਾਂ ਫਿਰ। ਸੋ ਜਿਹੜਾ ਸਟਾਰਟਿੰਗ ਤੇ ਆਪਾਂ ਵਿਊ ਦੀ ਗੱਲ ਕਰਦੇ ਸੀ, ਫਸਟ ਫਲੋਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇੱਕ ਤਰ੍ਹਾਂ ਦੀ ਬਿਲਕੁਲ ਜਿਹੜੀ ਆ ਸੀਨਰੀ ਲੱਗਦੀ ਹੈ, ਐਡਾ ਸੋਹਣਾ ਵਿਊ ਆ ਫਸਟ ਫਲੋਰ ਦੀ ਬਾਲਕੋਨੀ ਦੇ ਵਿੱਚ। ਪਚਵੰਜਾ ਲੱਖ ਰੁਪਏ ਦੀ ਡਿਮਾਂਡ ਦੇ ਨਾਲ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਜਿਹੜੇ ਵੀਰ ਚੰਗੀ ਕੋਠੀ ਦੀ ਡਿਮਾਂਡ ਕਰਦੇ ਸੀ ਉਹਨਾਂ ਵਾਸਤੇ ਆਪਾਂ ਇਹ ਕੋਠੀ ਲੈ ਕੇ ਆਏ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਵੀਰ ਨਵੇਂ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕੋਈ ਖਰਚਾ ਨਹੀਂ ਆਉਂਦਾ। ਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਐਡ ਕਰਵਾਉਣੀ ਆ ਤਾਂ ਫ੍ਰੀ ਆਫ ਕੋਸਟ ਆ। ਮਿਲਦੇ ਆ।